YouTube family, good morning. ਅੱਜ ਆਪਾਂ ਯਾਤਰਾ ਤੇ ਜਾਂਦੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ। ਤੇ ਤੁਰੇ ਆ ਅਸੀਂ, ਮੰਨ ਲਓ 8 ਵੱਜ ਜਾਂਦੇ ਆ ਤੁਰਦਿਆਂ ਨੂੰ। ਅਮਨਦੀਪ ਸਿੰਘ ਵੀ ਆ ਸਾਡੇ ਨਾਲ ਯਾਤਰਾ ਲਈ।
9:30 ਵਜੇ।
ਸਾਡੇ ਸਰਪੰਚ ਸਾਹਿਬ।
ਹੋਰ ਜੀ, ਕੀ ਹਾਲ ਨੇ?
ਠੀਕ ਆ, ਠੀਕ ਆ, ਠੀਕ ਆ।
9:30 ਵਜੇ ਰੋਕ ਲਈ, ਠੀਕ ਆ?
ਬਸ ਠੀਕ ਹੈ। ਹੁਣ ਬਰਨਾਲਿਓਂ ਤੁਰਦੇ ਆ। ਪਹੁੰਚ ਗਏ ਜੀ ਆਪਾਂ ਹਵੇਲੀ ਤੇ, ਕਰੀਏ ਬ੍ਰੇਕਫਾਸਟ। ਕਿਹੜੀ ਹਵੇਲੀ ਆ ਨੀ?
ਦਾਰ
ਡਾਰਜ ਹਵੇਲੀ ਤੇ। ਆ ਹਵੇਲੀ ਤੇ ਚਾਹ ਬੜੀ ਸਵਾਦ ਸੀਗੀ ਤੇ ਹੁਣ ਇੱਥੇ ਬ੍ਰੇਕਫਾਸਟ ਕਰ ਲਿਆ। ਹੁਣ ਅਸੀਂ ਗਾਹਾਂ ਜਾਵਾਂਗੇ, ਧਮਤਾਨ ਸਾਹਿਬ ਰੁਕਾਂਗੇ ਹਨਾ। ਤਿੰਨ ਗੱਡੀਆਂ ਤੇ ਜਾਂਦੇ ਹਾਂ ਅਸੀਂ। ਤਿੰਨਾਂ ਦੀ ਫਿਰ ਤੁਹਾਨੂੰ ਬਾਅਦ ਚ ਦੱਸਾਂਗੇ ਵੀ ਕਿਹੜੀ ਨੇ ਕਿੰਨਾ ਡੀਜ਼ਲ ਖਾਧਾ, ਕਿੰਨਾ ਕਿਵੇਂ ਰਿਹਾ। ਇੱਕ ਸਕਾਰਪੀਓ ਨਵਾਂ ਮਾਡਲ, ਨੋਵਾ ਤੇ ਫੋਰਚੂਨਰ। ਫਿਰ ਤਿੰਨਾਂ ਦਾ ਹੀ ਦੱਸਾਂਗੇ ਤੁਹਾਨੂੰ ਕੀ ਹਿਸਾਬ ਕਿਤਾਬ ਆ। ਆਪਾਂ ਪਹੁੰਚ ਗਏ, ਕਿੱਥੇ ਪਹੁੰਚ ਗਏ ਸਨੀ ਹੁਣ ਆਪਾਂ?
ਪਿੰਡ ਮੜਵਾਣੀ ਪਿੰਡ।
ਮੜਵਾਣੀ ਗੰਢੇ ਖਾਣੀ ਪਹੁੰਚ ਗਏ ਅਸੀਂ। ਹੁਣ ਆਪਾਂ ਜਾਣਾ ਧਮਤਾਨ ਸਾਹਿਬ। ਕਹਿੰਦੇ ਜਦੋਂ ਹਜ਼ੂਰ ਸਾਹਿਬ ਨੂੰ ਜਾਂਦੇ ਆ, ਇੱਥੇ ਮੱਥਾ ਟੇਕਣਾ ਬਹੁਤ ਜ਼ਰੂਰੀ ਆ। ਪੰਜਵੇਂ ਗੁਰੂ ਨੇ ਕਿਹਾ ਸੀ ਕਿ ਵੀ ਆਪਣੀ ਯਾਤਰਾ ਹੀ ਫੇਰ ਸਟਾਰਟ ਹੋਣੀ ਆ ਜੇ ਆਪਾਂ ਧਮਤਾਨ ਸਾਹਿਬ ਗੁਰੂ ਘਰ ਦਰਸ਼ਨ ਕਰਦੇ ਆ ਤੇ ਜਾਂ ਇੱਥੇ ਮੱਥਾ ਟੇਕ ਕੇ ਜਾਂਦੇ ਆ।
ਕੁੜੀ ਦੱਬੀ ਜਾਂਦੀ ਆ, ਨੀਂਦ ਆ ਰਹੀ ਹੈ ਘੁਮਾਣ।
ਸਹੀ ਗੱਲ ਆ। ਫੈਮਲੀਆਂ ਤਿਆਰ ਹੋਈ ਜਾਂਦੀਆਂ। ਇੱਕ ਫੈਮਿਲੀ ਅਵਤਾਰ ਸਿੰਘ ਦੀ ਤਿਆਰ ਹੋ ਗਈ, ਬਰਾੜ ਸਾਹਿਬ ਵੀ ਤਿਆਰ ਹੋ ਗਏ।
In 200 meters, turn left.
Amandeep Singh ਹਾਲੇ ਬਹਿਣਾ ਗੱਡੀ 'ਚ, ਵੀ ਕੱਢਦਾ ਹੌਲੀ ਹੌਲੀ। ਧਮਤਾਨ ਸਾਹਿਬ ਤੋਂ ਚਾਲੇ ਪਾਉਂਦੇ। ਇਹ ਆਪਣੇ ਪਿੰਡੋਂ ਰਾਏਕੋਟ ਤੋਂ ਕਿੰਨੇ ਕਿਲੋਮੀਟਰ ਆ ਧਮਤਾਨ ਸਾਹਿਬ?
ਇਹ 150।
ਰਾਏਕੋਟ ਤੋਂ ਜੇ ਆਪਾਂ ਚੱਲਦੇ ਆ ਧਮਤਾਨ ਸਾਹਿਬ 150 ਕਿਲੋਮੀਟਰ ਆ। ਅੱਗੇ ਬਾਕੀ ਫਿਰ ਤੁਹਾਨੂੰ ਜਾ ਕੇ ਦਿਖਾਉਂਦੇ ਆ ਕਿਹੜੇ ਗੁਰਦੁਆਰੇ ਜਾਣਾ। ਹੁਣ ਆਪਾਂ ਕਿੱਥੇ ਨਾ ਆ ਗਏ?
ਆਗਰਾ।
ਆਗਰੇ। ਉੱਥੇ ਕਿਹੜਾ ਗੁਰਦੁਆਰਾ?
ਗੁਰੂ ਕਾ ਤਾਲ।
ਗੁਰੂ ਕਾ ਤਾਲ ਆਗਰੇ। ਇੱਥੇ ਧਮਤਾਨ ਸਾਹਿਬ ਤੋਂ ਜਾ ਕੇ ਫਿਰ ਤੁਰ ਪਿਆ, ਤੁਰ ਪਿਆ, ਤੁਰ ਪਿਆ।
ਵੀ ਹੈ ਨਾ।
ਗੁਰੂ ਕੀ ਤਾਲ ਆ ਗੁਰਦੁਆਰੇ ਦਾ ਨਾਂ, ਉਹ ਹੈਗਾ ਆਗਰੇ। ਉੱਥੇ ਜਾ ਕੇ ਜੇ ਸਟੇ ਕਰਨੀ ਹੁੰਦੀ ਹੈ, ਸਟੇ ਵੀ ਕਰ ਸਕਦੇ ਆ।
Turn left.
ਆਹ ਦੇ ਫੋਰਸ ਦੀ ਆ ਟਰੈਕਸ ਆ ਸਣੀ, ਫੋਰਸ ਦੀਆਂ ਹੈਗੀਆਂ ਇਹੋ ਜਿਹੀਆਂ ਗੱਡੀਆਂ।
ਵੱਡੀਆਂ ਹੀ ਨੇ।
ਹਾਂ, ਕੋਈ ਤੂਫਾਨ ਆ, ਕੋਈ ਟਰੈਕਸ ਆ।
ਟਰੈਵਲ ਆ।
ਟਰੈਕਸ ਹੈ ਸੋਮੋ ਦੀ, ਸੋਮੋ ਦੀਆਂ ਮੂਹਰੇ।
ਇਸ ਮੌਕੇ ਇਦੋਂ ਵੀ ਲੇਟ ਤੁਰਦੇ ਹੁੰਦੇ ਆ ਪਿੰਡੋਂ।
ਆਪਾਂ
ਉਹਦੇ ਤੇ ਟੈਂਪੂ ਤੇ ਹਾਂ, 2 ਵਜੇ ਤੁਰੇ, 8 ਵਜੇ।
ਜਦੋਂ ਆਪਾਂ ਹਾਥੀ ਤੇ ਆਏ ਨਾ, ਉਹ ਗੱਲ ਇਹ ਵੀ ਆ, 11 ਬੰਦੇ ਨਾ ਇਕੱਠੇ ਬਹੁਤ ਔਖੇ ਹੁੰਦੇ ਆ।
In 600 meters, turn left onto Major District Road 111.
ਜਿਵੇਂ ਆਪਾਂ ਮੱਥਾ ਟੇਕਣ ਵੀ ਉੱਤਰ ਗਏ, ਜੇ ਇੱਕ ਗੱਡੀ 'ਚ ਨਿਆਣੇ ਸਭ ਖਿੰਡ ਜਾਂਦੇ ਆ। ਹੁਣ ਆਪਾਂ ਉਦੋਂ ਡਿਜ਼ਾਇਰ 'ਚ ਜਦੋਂ ਆਏ ਸੀ, ਇਦੋਂ ਵੀ ਛੇਤੀ ਨਿਕਲ ਜਾਂਦੇ ਸੀ।
ਇੱਥੇ ਵਾਲੀਆਂ ਫੋਟੋਆਂ ਹੀ ਆਪਣੀਆਂ ਹੈਗੀਆਂ ਲੈਪਟਾਪ 'ਚ ਪਈਆਂ ਜਿਹੜੀਆਂ, ਜਦੋਂ ਗੇਟਾਂ ਕੋਲੇ ਖੜ ਖੜ ਫੋਟੋ ਖਿਚਾਉਂਦੇ।
ਗੇਟ ਨਹੀਂ ਦੇਖੀ ਜਾਂਦੇ ਜਦੋਂ ਘੁੰਮ ਘੁੰਮ। ਆਪਾਂ ਪਹੁੰਚ ਗਏ ਵੀ ਹੁਣ ਕਿੱਥੇ ਪਹੁੰਚ ਗਏ ਆਪਾਂ? ਨੀ
ਜੀਂਦ।
ਜੀਂਦ। ਹਾਂ, ਤੇ ਜੀਂਦ ਤੋਂ ਬਾਅਦ
ਰੋਹਤਕ।
ਰੋਹਤਕ ਤੋਂ ਬਾਅਦ?
ਰੋਹਤਕ ਬਾਅਦ ਮੰਨ ਲਾ ਵੀ ਫਿਰ ਆਪਾਂ ਜਾਵਾਂਗੇ ਪਲਵਲ ਨੂੰ।
ਠੀਕ ਆ, ਜੀਂਦ, ਰੋਹਤਕ, ਪਲਵਲ, ਫੇਰ
ਪਲਵਲ ਤੋਂ ਮਥੁਰਾ।
ਮਥੁਰਾ ਅੱਗੇ।
ਮਥੁਰਾ, ਮਥੁਰਾ।
ਮਥੁਰਾ ਅੱਗੇ।
ਆਗਰਾ।
ਆਗਰਾ। ਆਗਰੇ ਆ ਕੇ ਫਿਰ ਕੱਟੋ ਰਾਤ।
ਆਗਰੇ।
ਤਾਜ ਮਹਿਲ ਦੇਖ ਕੇ ਉੱਥੇ ਕਿਹੜੇ ਗੁਰਦੁਆਰਾ ਉਹ?
ਰਾਤ। ਗੁਰੂ ਕਾ ਤਾਲ।
ਗੁਰੂ ਕਾ ਤਾਲ, ਉੱਥੇ ਕੱਟੋ ਰਾਤ। ਫਿਰ ਅਗਲੇ ਦਿਨ ਨਹਾ ਧੋ ਕੇ ਫਿਰ ਨਿਕਲੋ, ਫਿਰ ਤੁਹਾਨੂੰ ਗਵਾਲੀਅਰ ਨੂੰ।
ਗਵਾਲੀਅਰ ਨੂੰ। ਧੌਲਪੁਰ ਹੋ ਕੇ।
ਉਹ ਕੱਲ ਨੂੰ ਦੱਸਾਂਗੇ, ਹਜੇ ਨਹੀਂ ਦੱਸਣਾ। ਆਪਾਂ ਖੜ ਗਏ ਸੀ, ਸਾਡਾ ਇੱਕ ਬੰਦਾ ਮਗਰ ਰਹਿ ਗਿਆ। ਕਿੱਥੇ ਰਹਿ ਗਿਆ ਆਪਣਾ ਆਪਣਾ? ਟੂਲ ਟੈਕਸ ਤੇ ਹੀ ਰਹਿ ਗਿਆ।
ਆਪਣਾ ਟੂਲ ਟੈਕਸ।
ਟੂਲ ਟੈਕਸ ਤੇ ਰਹਿ ਗਿਆ ਸੀ ਬੰਦਾ ਸਾਡਾ ਇੱਕ, ਤੇ ਉਹ ਪੈਸੇ ਪੂਸੇ ਪਵਾਉਣ ਲੱਗ ਗਿਆ। ਹੁਣ ਆਪਾਂ ਖੜੇ ਕਿੱਥੇ ਆ?
ਆਪਾਂ ਚੜ ਰਹੇ
ਕੁੰਡਲੀ, ਕੁੰਡਲੀ ਨੂੰ ਚੜਨਾ ਹੁਣ। ਕੁੰਡਲੀ ਨੂੰ ਜਾਣਾ।
ਨਹੀਂ, ਕੁੰਡਲੀ ਨਹੀਂ, KLM ਚੜਨ ਲੱਗਿਆ ਹਾਈਵੇ।
ਹਾਂ, ELM highway ਚੜਨਾ।
ਆ ਗਿਆ, ਆ ਗਿਆ।
ਕਿੱਥੇ ਆ ਗਿਆ ਉਹ?
ਚੱਲ
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚਲੋ ਜੀ, ਬਹੁਤ ਹੀ ਮਾੜਾ ਕੰਮ ਹੋਇਆ ਹੋਇਆ। ਟਰੈਕਟਰ ਦਾ ਇੱਕ ਟਾਇਰ ਹੀ ਟੁੱਟ ਗਿਆ। ਆਹ ਵਿਚਾਰੇ ਦੀ ਬਾਹਲਾ ਭਾਰ ਮਿਲਿਆ, ਟਰਾਲੀ ਸਾਰੀ ਉੱਤੇ ਚਲੀ ਗਈ।
ਆਹ ਦੇ ਇਹਦੇ ਨਾਲ ਟਰੱਕ।
ਟਰੱਕ ਦੇ ਵਿੱਚ ਵੱਜਿਆ। ਬਹੁਤ ਮਾੜਾ ਕੰਮ ਹੋਇਆ ਯਾਰ। ਅਸਲ 'ਚ ਇਹ ਫਿਰ ਇਹ ਟਰੈਕਟਰ ਨਹੀਂ ਰੁਕਿਆ ਹੋਣਾ ਵੀ ਉਹ ਤੋਂ, ਪਰ ਟਰੱਕ ਪਰ ਲਾਈਨ ਤਾਂ ਇੱਧਰਲੀ ਜਾਂਦੀ ਆ।
ਸੋਹਣਾ ਘਾਟ ਹੈ, ਸੋਹਣਾ ਘਾਟ। ਕੁਛ ਲੱਗਦਾ ਜੀ। ਉਹ ਘੁੰਮ ਗਿਆ, ਮੂੰਹ ਉਧਰ ਨੂੰ ਹੋ ਗਿਆ ਟਰਾਲੀ ਦਾ ਕਿਤੇ।
ਨਹੀਂ ਯਾਰ, ਟਰੱਕ ਵੀ ਮੂਹਰੇ ਵੱਜਿਆ ਹੋਇਆ, ਰੋਂਗ ਸਾਈਡ ਕੋਈ ਜਾਂਦਾ ਉਹ।
ਜਾਂ ਇਧਰ ਰੋਂਗ ਸਾਈਡ।
ਆ ਸ਼ਿਮਲੇ ਵਾਂਗੂ ਹੁੰਦੇ ਆ ਨਾ ਕੰਨ ਜੇ ਬੰਦ। ਆਹ ਸਾਰੇ ਪੱਕੇ ਪਹਾੜ ਆ ਇੱਧਰ, ਪੂਰੇ ਪੱਕੇ ਪਏ ਆ, ਪੱਥਰ ਹੀ ਆ ਨਿਰਾ, ਪੱਥਰ ਹੀ ਆ ਸਿਰਾ ਸਾਰਾ।
ਪਰ ਪਹਾੜ ਬਣਦੇ ਕਿਵੇਂ ਆ? ਉਹ ਤਾਂ ਮੈਂ
ਪਹਾੜ ਪਹਾੜ ਸੂੰਦੇ ਹੁੰਦੇ ਆ ਸਹਿਜ।
ਤਾਂ ਉਹੀ ਸੋਚੀ ਜਾਂਦਾ ਤੇ ਉੱਤੇ।
ਮਥੁਰਾ ਆਗਰਾ ਤੋਪ ਤਾਂ ਨਹੀਂ ਖੜਾ। ਕੱਲ੍ਹ ਨੂੰ ਸਾਡੇ ਨਾਲ ਦੇ ਪਿੰਡੋਂ ਵੀ ਬੰਦੇ ਨੇ ਤੁਰਨਾ ਅੱਜ ਰਾਤ ਨੂੰ, ਟਰੱਕ ਲੈ ਕੇ ਆਉਣਾ ਉਹਨਾਂ ਨੇ। ਇੱਕ ਬੰਦਿਆਂ ਨੇ ਆਉਣਾ ਆਪਣੇ ਪਿੰਡੋਂ ਇੱਕ ਗੱਡੀ 'ਚ ਹੋਰ, ਉਹਨਾਂ ਨੇ ਤੁਰਨਾ ਹਜੇ 28 ਤਰੀਕ ਨੂੰ, ਹਨਾ। ਜਦ ਨੂੰ ਤਾਂ ਸਾਡੀਆਂ ਮੁੜਨ ਦੀਆਂ ਤਿਆਰੀਆਂ ਹੋ ਜਾਣੀਆਂ। ਬਨੂੰਦੀ ਵਾਲਿਆਂ ਨੇ ਤੁਰਨਾ ਅੱਜ ਰਾਤ ਨੂੰ
ਤੁਰ ਪਏ 2 ਵਜੇ ਤੁਰਨੇ, ਤੁਰ ਪਏ
2 ਵਜੇ ਕਹਿੰਦੇ ਆ। ਉਹ ਕਹਿੰਦੇ ਤੁਹਾਨੂੰ ਮਿਲਾਂਗੇ ਜੀ ਸਿੱਧਾ ਗਵਾਲੀਅਰ। ਗਵਾਲੀਅਰ ਕਿਲੇ ਜਾਵਾਂਗੇ ਕੱਲ੍ਹ ਨੂੰ। ਅੱਜ ਆਗਰੇ ਦੇਖਦੇ ਆ, ਜਵਾਕਾਂ ਨੂੰ ਦਿਖਾ ਦਈਏ ਕਿੱਥੇ ਉਹਨੇ ਤੌਕਾ ਡਿੱਗਦਾ ਛੱਡਤਾ ਸੀ ਪਾਣੀ ਦਾ ਮਿਸਤਰੀ ਨੇ, ਜਿਹਦੇ ਹੱਥ ਵੱਢਤੇ ਸੀ।
ਮਿਸਤਰੀਆਂ ਨੇ।
ਤਾਜ ਮਹਿਲ। ਭੁੱਖ ਲੱਗੇ ਜੀ?
ਨਾ ਨਾ ਕਰਾ ਲਈਏ।
ਗੱਡੀ ਨੂੰ ਵੀ ਭੁੱਖ ਲੱਗੇ ਜੀ?
ਨਾ ਨਾ ਗੱਡੀ ਤਾਂ ਨਹੀਂ ਲੱਗੀ।
ਪ੍ਰਦੂਸ਼ਣ ਨੂੰ ਭੁੱਖ ਲੱਗੇ ਜੀ?
ਹਾਂ
ਪ੍ਰਦੂਸ਼ਣ ਚੈੱਕ ਕਰਾਓ।
ਦੇਖੀ ਤਾਂ ਦੇਖਦਾ ਹੈਗਾ।
ਦੇਖਦਾ ਹੈਗਾ। ਪਹੁੰਚ ਗਏ ਆਪਾਂ ਆਗਰੇ ਗੁਰਦੁਆਰਾ ਗੁਰੂ ਕੀ ਤਾਲ।
ਚੱਲਦੇ ਆ ਹੁਣ।
ਜਾਮ ਬਹੁਤ ਲੱਗਿਆ ਹੋਇਆ ਇੱਥੇ। ਗੁਰਦੁਆਰਾ ਗੁਰੂ ਕੀ ਤਾਲ ਆਗਰੇ। ਇੱਥੇ ਰੁਕਿਆ ਕਰੋ ਵੀ ਸੰਗਤ ਨੇ ਜਿਹਨੇ ਗਾਹਾਂ ਹਜ਼ੂਰ ਸਾਹਿਬ ਜਾਣਾ ਤੇ ਰਾਤ ਰਹਿਣੀ ਆ। ਗੁਰਦੁਆਰਾ ਬਹੁਤ ਵਧੀਆ। ਨਾਲੇ ਮੱਥਾ ਟੇਕ ਲਿਆ। ਆ ਵੀ ਪੱਕਾ ਕਰਤਾ ਅੱਗੇ ਨਾਲੋਂ, ਅੱਗੇ ਕੱਚਾ ਸੀ।
ਚੱਕ ਤਾਂ ਟਰੱਕਾਂ ਟਰੱਕਾਂ।
ਉਹ ਪਰਲਾ ਏਰੀਆ ਹਨਾ,
ਹਾਂ
ਇੱਥੇ ਹੀ ਲਾ, ਇੱਥੇ ਹੀ ਆਪਾਂ ਅੱਗੇ ਗੱਡੀ ਲਾਈ ਆ। ਆ ਖੰਭੇ ਕੋਲ ਸਵਿਫਟ ਲਾਈ ਤੇ ਟੈਗੀ ਚੋਂ ਟੈਚੀ ਤੇ ਟੈਚੀ ਕੱਢੀ ਜਾਂਦੇ। ਅੱਛਾ,
ਇੱਧਰ ਟਰੱਕ ਖੜਾ ਦੇ ਤੇ 40 ਵੀ ਪੈਣਗੇ ਹਜੇ ਰੇਸ।
ਪਿੰਡੋਂ ਤਿੰਨੇ ਗੱਡੀਆਂ ਇਕੱਠੀਆਂ ਤੋਰੀਆਂ ਸੀ, ਆ ਵੀ ਸਕਾਰਪੀਓ, ਕ੍ਰੈਸਟਾ ਤੇ ਫੋਰਚੂਨਰ।
ਇਹ ਪੈ ਗਿਆ 38 ਲੀਟਰ, 38 ਲੀਟਰ ਪੈ ਗਿਆ।
ਤੇਲ ਪਾਉਂਦੇ ਆ, 38 ਲੀਟਰ ਪੈ ਗਿਆ। ਹੁਣ ਹਿਲਾਉਂਦੇ ਆ ਗੱਡੀ, ਹਿਲਾ ਕੇ ਉਦੋਂ ਭਰਾਈ।
ਆ ਗੱਡੀ ਕਰੀਆਂ
3500 ਦਾ ਪੈ ਗਿਆ ਜੀ 40 ਲੀਟਰ ਇਹਦੇ ਵਿੱਚ।
ਨਾ ਕਰਿਓ।
ਇਹਨੇ ਤਾਂ ਖਾਧਾ ਜੀ 3500 ਦਾ ਪਿਆ ਇਹਦੇ ਵਿੱਚ 40 ਲੀਟਰ। ਤੇ ਇਹਦੇ ਵਿੱਚ ਦੇਖਦੇ ਆ ਕਿੰਨਾ ਪਿਆ। ਕਿੰਨਾ ਪੈ ਗਿਆ ਵੀਰੇ ਤੇਲ?
ਮੇਰੇ ਪੈ ਗਿਆ ਜੀ 40 ਲੀਟਰ ਪੈ ਗਿਆ ਪਿੰਡੋਂ।
40 ਲੀਟਰ, ਮੰਨ ਲਾ 3500 ਦਾ ਹੀ ਪਿੰਡ ਤੋਂ ਭਰੀ ਹੋਈ ਸੀ।
ਹਾਂ ਪਿੰਡੋਂ ਭਗਤ ਵਿੱਚ। ਹਾਂ ਪੂਰੀ
40 ਲੀਟਰ ਹੀ ਇਹਨੇ ਖਾਧਾ, 40 ਕ੍ਰੈਸਟਾ 'ਚ ਪੈ ਗਿਆ। ਹੁਣ ਇਹ 'ਚ ਦੇਖਦੇ ਆ ਇੰਨੇ 'ਚ ਕਿੰਨਾ ਪੈਂਦਾ। ਹਾਂ, 40 ਹੋ ਚ ਪਿਆ।
ਅੱਛਾ, ਇਹ ਚ ਦੇ
ਇਹ ਦੇਖਦੇ ਆ ਹਲੇ।
इसमें डालो पेट्रोल लो।
ਨੋਵਾ ਕ੍ਰੈਸਟਾ ਤੇ ਫੋਰਚੂਨਰ ਦੀ ਐਵਰੇਜ ਤਾਂ ਫਿਰ ਸੇਮ ਹੀ ਲੱਗੀ, ਇੱਕੋ ਪੰਪ ਤੋਂ ਭਰ ਕੇ ਤੋਰੀਆਂ ਸੀ। ਬਾਕੀ ਇਹ ਚ ਦੇਖਦੇ ਹਾਂ ਹੁਣ। 34 ਲੀਟਰ, 35, 40 ਲੀਟਰ ਹੀ ਇਹ ਚ ਪੈਣਾ। ਸੇਮ ਐਵਰੇਜ ਹੀ ਆ ਤਕਰੀਬਨ ਨਾ, ਮਾੜਾ ਮੋਟਾ ਪਰ ਵੱਧ ਪਊ। ਉੱਤੇ ਨੂੰ ਜਾਂਦੀ ਆ, 40 ਤੋਂ ਵੱਧ ਹੀ ਆ
ਇਹ ਫਿਰ ਉਹ ਭਰੀ ਇਹਦੀ ਪਤਾ ਲੱਗ ਜੂ ਹੁਣ ਵੀ ਕਿੰਨਾ ਐਵਰੇਜ ਹੈ।
ਯਾਰ। ਫਿਰ ਫੋਰਚੂਨਰ ਦਾ 40 ਲੀਟਰ ਹੀ ਪਿਆ।
ਹੁਣ ਟੈਂਕੀ ਵੱਡੀ ਹੋਵੇ।
ਨਹੀਂ, ਉਹਨੇ ਹੁਣ ਘਰੋਂ ਹੀ ਤੋਰਿਆ ਭਰ ਕੇ। 41
ਪੂਰਾ 40 ਮੇਰਾ
ਆਪਣੇ ਚ ਰਾਜੇ ਚ।
ਯਾਰ, ਪੂਰਾ 40।
ਹਾਂ ਹਾਂ,
ਆਪਣੇ ਵਾਲੀ ਨੇ ਮੰਨ ਲਾ ਵੀ 14, 14.5 ਦੀ ਐਵਰੇਜ ਕੱਢੀ ਆ। ਸਮਾਨ ਵੀ 40।
ਇਹ ਪੈ ਗਿਆ 42 ਲੀਟਰ। ਗੱਲ ਤੱਕ ਬਾ ਕੋਈ ਨਾ ਕੋਈ ਨਾ ਲਾ ਦੇ ਢੱਕਣ। 2 ਲੀਟਰ ਦਾ ਫਰਕ ਪੈ ਗਿਆ ਨਾ ਇਹਦੇ। 42 74, 2.75 ਲੀਟਰ ਦਾ ਫਰਕ ਪੈ ਗਿਆ। 2.75 ਲੀਟਰ ਇਹਨਾਂ ਨੇ ਵੱਧ ਖਾ ਗਈ ਤਿੰਨਾਂ ਮਗਰ। ਰੁਕ ਜਾ, ਲੰਘ ਜਾਣ ਦੇ। PV 29 ਮੋਗੇ ਤੋਂ ਆਏ ਲੱਗਦੇ ਆ। ਆਪਾਂ ਚਾਲੇ ਪਾਤੇ ਜੀ ਹੁਣ ਗਵਾਲੀਅਰ ਦੇ ਕਿਲ੍ਹਾ ਵੀ ਦੇਖਦੇ ਆ ਜਾ ਕੇ ਉੱਥੇ ਕੀ ਹੋ ਗਿਆ। ਇੰਡੀਕੇਟਰ ਵੀ ਲਾਇਆ ਹੋਇਆ ਟਰੱਕ ਨੇ, ਹਾਂ ਅਲਾਰਮ ਵੀ ਮਾਰਦਾ ਹੈ।
ਰਹਿ ਗਿਆ ਵਿੱਚ 100 ਕਿਲੋਮੀਟਰ।
ਪਹੁੰਚ ਗਏ ਜੀ ਆਪਾਂ ਗਵਾਲੀਅਰ ਦੇ ਕਿਲ੍ਹੇ 'ਚ।
ਜਾ ਰਹੇ ਹਾਂ ਜੀ।
ਜਾ ਰਹੇ ਆ, ਮਤਲਬ ਹਜੇ ਪਹੁੰਚੇ ਨਹੀਂ। ਚੜ੍ਹਾਈ ਪੈਂਦੀ ਆ ਇੱਥੇ ਬਹੁਤ, ਇੱਥੇ ਤਾਂ ਇਹ ਘੱਟ ਆ, ਇੱਥੇ ਮੂਰਤਾਂ ਹੀ ਬਣੀਆਂ ਹੋਈਆਂ ਨੇ ਸਾਈਡ ਤੇ। ਹੁਣ ਤਾਂ ਦੀਂਦੀਆਂ, ਹਨੇਰਾ ਵਾ, ਸਵੇਰੇ ਦਿਖਾਵਾਂਗੇ। ਬਾਬਾ ਅੱਜ ਕੋਈ ਬੈਠਾ ਹੀ ਨਹੀਂ ਇੱਥੇ। ਉਹ ਰੋਕ ਲਾ, ਰੋਕ ਲਾ, ਬਾਬੇ ਨੇ ਰੋਕ ਲਿਆ। ਇੱਥੇ ਚੜ੍ਹਾਈ ਵੱਧ ਪੈਂਦੀ ਆ, ਫਿਰ ਉਹ ਫੋਨ ਕਰਕੇ ਪੁੱਛਦੇ ਆ ਪਹਿਲਾਂ ਵੀ ਉੱਤੋਂ ਗੱਡੀ ਤਾਂ ਨਹੀਂ ਕੋਈ ਆਉਂਦੀ ਜਾਂ ਇੱਧਰੋਂ ਤਾਂ ਨਹੀਂ ਕੋਈ ਜਾਂਦੀ ਮੂਹਰੇ, ਕਿਉਂਕਿ ਚੜ੍ਹਾਈ ਵੱਧ ਤੇ ਫਿਰ ਮੋਸ਼ਨ ਖਰਾਬ ਹੋ ਜਾਂਦਾ। ਤੇ ਫਿਰ ਉਦੋਂ ਬਾਅਦ ਉਹ ਦੱਸਦੇ ਆ ਵੀ ਤੁਸੀਂ ਤੋਰ ਲਓ।
ਮੂਰਤਾਂ ਕਿੱਥੇ?
ਲਿਖਿਆ ਹੋਇਆ, ਚੜ੍ਹਾਈ ਕਠਿਨ ਹੈ, ਟੈਂਪੂ, ਆਟੋ, 3 ਵੀਲਰ ਵੀ ਭਾਰੀ ਵਾਹਨ ਉੱਪਰ ਲਿਜਾਣਾ ਸਖਤ ਮਨਾ ਹੈ। ਇਹ ਲੰਘ ਗਈ।
ਆ ਕਿਵੇਂ ਕਿਵੇਂ ਚੱਲ ਜਾਣਗੇ?
ਇਹ ਤੋਂ ਬਾਅਦ ਵਿੱਚ ਬਸ ਉਹਨਾਂ ਨੇ ਕਹਿਣਾ ਵੀ ਤੋਰ ਲਓ, ਬਾਬੇ ਹੱਥ ਮਾਰਨੇ, ਫੋਨ ਕਰਨਗੇ, ਤੋਰ ਲਓ। ਤਾਂ ਹੁਣ ਆਪਾਂ ਗੱਡੀਆਂ ਤੋਰ ਲੈਣੀਆਂ, ਹੁਣ ਉੱਧਰੋਂ ਕੋਈ ਗੱਡੀ ਨਹੀਂ ਆਉਣੀ। ਚੜ੍ਹਾਈ ਤਾਂ ਚਲੋ ਠੀਕ ਆ, ਜਿਹੜੀ ਹੈਗੀ ਆ ਠੀਕ ਆ, ਕਿਉਂਕਿ ਰੋਡ ਸਿੰਗਲ ਆ ਇਹ। ਰੋਡ ਸਿੰਗਲ ਹੋਣ ਕਰਕੇ ਨਾ ਫਿਰ ਬ੍ਰੇਕ ਬਰੂਕ ਨਹੀਂ ਲੱਗਦੇ ਹੁੰਦੇ ਗੱਡੀ ਤੋਂ। ਉਹ ਆਉਂਦੇ ਆ ਮੋਟਰਸਾਈਕਲ ਵਾਲੇ। ਇੱਥੋਂ ਤਾਂ ਇਹ ਘੱਟ ਆ, ਇੱਕ ਮੋੜ ਬਣ ਗੇਟ ਵੜ ਕੇ ਨਾ ਉੱਥੇ ਬਾਹਲੀ ਜ਼ਿਆਦੇ ਆ।
ਗੇਟ ਤਾਂ ਨਿਕਲ ਗਿਆ।
ਇੱਧਰ ਮੂਰਤਾਂ ਬਣੀਆਂ ਹੋਈਆਂ ਨੇ ਪੱਥਰ ਵਿੱਚ, ਹਨਾ? ਨਹੀਂ ਇੱਧਰ ਹੀ ਸੀ ਕਿ ਯਾਰ ਥੱਲੇ ਆ, ਇੱਥੇ ਬਣੀਆਂ ਹੋਈਆਂ ਕਿਤੇ ਨਾ, ਮੈਨੂੰ ਲੱਗਦਾ ਉਹ ਗੇਟ ਚੋਂ ਨਿਕਲ ਗਏ ਆ। ਹਾਂ, ਇੱਥੋਂ ਬਾਹਲੀ ਚੜ੍ਹਾਈ ਆ, ਉਹ ਉੱਥੋਂ ਸਿੱਧਾ ਹੀ ਹੋ ਜਾਂਦਾ ਇੱਥੋਂ ਫਿਰ। ਹਾਂ, ਵੱਧ ਸਿੰਗਲ ਕਰਕੇ ਨਾ। ਚਲੋ ਚਲੋ ਚਲੋ, ਲਾ ਦੇ ਪਾਵਰ ਮੋਡ।
ਪਾਵਰ ਲਾ ਦਾਂ।
ਗੱਡੀ ਮੁੰਡੇ ਨੇ ਪਾਵਰ ਮੋਡ ਚ ਕਰਤੀ ਕਹਿੰਦੇ। ਫਰਕ ਪੈਂਦਾ ਕਿ ਪਾਵਰ ਦਾ, ਪਰ ਉਹ ਰੇਸ ਵੱਧ ਦੱਬ ਲਵੇ। ਚੜ੍ਹਾਈ ਬਹੁਤ ਜ਼ਿਆਦੇ ਆ, ਕਾਫੀ ਆ ਵੈਸੇ। ਉਹ ਮੋੜ ਮੋੜ ਕੇ ਤਾਂ ਬਾਹਲੀ ਜ਼ਿਆਦੇ ਆ ਨਾ, ਅਟੱਲ ਚੜ੍ਹਾਈ ਆ, ਮੋੜ ਮੋੜ ਕੇ ਅਟੱਲ। ਇੱਥੋਂ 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 ਬਾਹਲੀ ਜ਼ਿਆਦਾ।
ਪਹਿਲਾਂ ਦੂਜਾ ਠੋਕਦਾ, ਦੂਜਾ ਪਹਿਲਾ ਠੋਕਦਾ।
ਨਾ ਨਾ, ਬਸ ਜਾਊ ਦੂਜੇ ਚ ਹੀ। ਇਹ ਟੋਇਟਾ, ਟੋਇਟਾ ਇਹਦਾ ਚਾਹੇ ਤੀਜਾ ਪਾ ਦੇ, ਮੈਂ ਕਹਿੰਦਾ ਨਹੀਂ ਚੱਕੂ ਤੀਜਾ।
ਹਾਂ, ਪੈ ਗਿਆ।
ਲੈ ਵੀ ਲੈ ਲਿਆ ਤੀਜਾ ਗੇਅਰ ਵੀ ਇਹਨੇ। ਹਾਥੀ ਆਪਾਂ ਪਹਿਲੇ ਚਾੜਿਆ ਸੀ ਛੋਟਾ, ਕੋਈ ਬੰਦੇ ਮੂਹਰੇ ਕਰਕੇ ਨਾ। ਲਓ ਜੀ ਆ ਗਏ। ਬੰਦੇ ਬਹੁਤ ਆਏ ਐਤਕੀ ਹਜ਼ੂਰ ਸਾਹਿਬ ਨੂੰ ਯਾਤਰਾ। ਬੱਸਾਂ ਹੀ ਬੱਸਾਂ ਉਤਰਨੀਆਂ, ਕੋਈ ਟੈਂਪੂ ਟਰੈਵਲ ਤੇ ਕੋਈ ਬੱਸ ਤੇ। ਪੰਜਾਬੀ ਵੀ ਮਿਲਣਾ ਆਪਾਂ ਨੂੰ ਉੱਥੇ ਜਾ ਕੇ ਹਜ਼ੂਰ ਸਾਹਿਬ ਵੀ।
ਉਹ ਕੋਈ ਟਮਾਟਰ ਨੂੰ ਲੈਣਾ ਕੋਈ ਆ ਗਈ ਉਹ ਬੱਬੂ ਮਾਨ ਦਾ ਫੈਨ ਸੀ ਉਹ।
ਯੂਕੇ ਉੱਤਰਾਖੰਡ ਨੰਬਰ ਬੱਬੂ ਮਾਨ ਦਾ ਫੈਨ ਸੀ ਇਹ। ਦੁਆਬਾ ਬੈਲਟ, ਦੁਆਬਾ ਬੈਲਟ ਉਹੀ ਗੱਡੀ ਆ ਜਿਹਦੇ ਆਪਾਂ ਕਹਿੰਦੇ ਸੀ ਵੱਧ ਟਾਇਰਾਂ ਵਾਲੀ ਟੈਂਪੂ ਟਰੈਵਲ, 6 ਟਾਇਰਾਂ ਵਾਲੀ ਜੀ। ਰਾਤ ਫਿਰ ਅਸੀਂ ਇੱਥੇ ਕੱਟ ਲਈ ਸੀ ਗਵਾਲੀਅਰ ਤੇ ਗਵਾਲੀਅਰ ਗੁਰਦੁਆਰਾ ਸਵੇਰ ਦੇ 8 ਵਜੇ ਆ। ਤੇ ਇਹ ਹੈਗਾ ਇੱਥੇ ਦਾ ਇਤਿਹਾਸ,
ਨਾਮ ਸਿੰਘ
ਸਕਰੀਨਸ਼ਾਟ ਲੈ ਕੇ ਪੜ੍ਹ ਲਿਓ।
ਰਾਜਾ ਗਿਆ। ਕੈਦੀ ਰਾਜਾ ਨੇ ਸੁੱਖ ਦਾ ਸਾਹ ਲਿਆ ਅਤੇ ਜਲੋਬੇ ਸਮੇਤ ਕਿਲ੍ਹੇ ਦੇ ਹੋਰ ਪ੍ਰਬੰਧਕ ਵੀ।
ਅਮਨਦੀਪ ਸਿੰਘ ਤਿਆਰ ਬਰ ਤਿਆਰ ਨੇ। ਅਮਨਦੀਪ ਸਿੰਘ ਤਿਆਰ ਬਰ ਤਿਆਰ ਹੋ? ਹੱਥ ਤਾਂ ਖੜਾ ਕਰ ਦੇ।
ਹਾਂ ਹਾਂ, ਓਕੇ ਆ ਪੂਰੇ।
ਠੀਕ ਆ।
ਉੱਥੇ ਟੇਕਾ ਜਿਹਾ ਲਾਉਣਾ ਇੱਕ, ਹੁਣ ਮੈਂ ਹੈ ਨਹੀਂ, ਨਹੀਂ ਤਾਂ ਮੈਂ ਲਿਆ ਦਿੰਦਾ ਬਾਈ ਬਣ ਕੇ ਇੰਨੀਆਂ ਕੁ ਦੇ ਦੋ, ਮੈਂ ਤੈਨੂੰ ਇੰਨੇ ਪੈਸੇ ਦੇ ਦੂੰਗਾ।
ਬੱਸਾਂ ਵੀ ਤਿਆਰ ਹੋਈ ਜਾਂਦੀਆਂ ਇੱਥੇ। ਇਹ ਯਾਤਰਾ ਮੋਗੇ ਤੋਂ ਟਰੈਕਟਰ ਤੇ ਆਏ ਸੀ ਜੌਂਡੀਅਰ ਤੇ, ਇਹ ਚੱਲਿਆ ਹਜ਼ੂਰ ਸਾਹਿਬ ਨੂੰ।